ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਵੀ ਹੈ ਤੇ ਇੱਕ ਗੱਭਣ। ਚੰਗੇ ਰਿਕਾਰਡ ਦੀਆਂ ਨੇ ਤੇ ਵੀਰ ਦੇ ਘਰ ਦੀਆਂ ਵਹਿੜਾਂ ਨੇ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਠੀਕ।
ਬਾਈ, ਆਪਣੇ ਘਰ ਦੀਆਂ ਹੀ ਵਹਿੜਾਂ ਇਹ?
ਹਾਂਜੀ, ਆਪਣੇ ਦੋਨੇ ਘਰ ਦੀਆਂ ਵਹਿੜਾਂ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਂ ਹਰਪਿੰਦਰ ਸਿੰਘ, ਪਿੰਡ ਮਹਿਰਾਜ ਜੀ ਤੇ ਕਰਮਚੰਦ ਪੱਤੀ ਹੈ ਜੀ, ਕੋਠਿਆਂ 'ਚ ਆਪਣਾ ਘਰ ਹੈ ਜੀ।
ਠੀਕ ਹੈ, ਕਿਹੜੇ ਕੋਠੇ ਵੱਜਦੇ ਇਹ?
ਇਹ ਟੱਲ ਵਾਲੀ ਕੋਠੀ।
ਟੱਲ ਵਾਲੀ ਕੋਠੇ ਵੱਜਦੇ ਆ। ਨੇੜੇ ਆਪਣੇ ਮਹਿਰਾਜ ਤਾਂ ਆਪਣਾ ਪਿੰਡ ਮੰਨ ਕੇ ਚੱਲ ਇਹ ਮਹਿਰਾਜ ਦੇ ਕੋਠੇ ਆ ਨਾ?
ਹਾਂਜੀ ਹਾਂਜੀ।
ਤੇ ਨੇੜੇ ਹੋਰ ਪਿੰਡ ਕਿਹੜਾ ਬਈ ਇੱਥੇ?
ਨੇੜੇ ਇੱਧਰ ਰਾਮਪੁਰਾ ਰਹਿ ਗਿਆ ਜੀ।
ਠੀਕ ਆ।
ਤੇ ਇੱਧਰਲੀ ਸਾਈਡ ਲਹਿਰਾ ਮੁਹੱਬਤ ਥਰਮਲ ਪਲਾਂਟ ਲੱਗਿਆ ਵਾ ਜੀ, ਆਪਣੇ ਨੇੜੇ ਹੀ ਹੈ ਜੀ।
ਠੀਕ ਆ ਬਾਈ।
3-4 ਕਿਲੋਮੀਟਰ।
ਤੇ ਜ਼ਿਲ੍ਹਾ ਬਠਿੰਡਾ?
ਹਾਂਜੀ।
ਤਹਿਸੀਲ ਫੂਲ ਹੈ ਨਾ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 79860 16191।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਜਿਹੜਾ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ। ਚੰਗੀਆਂ ਨੇ ਵਹਿੜਾਂ ਦੋਨੇ ਤੇ ਬੜੇ ਚਾਅ ਨਾਲ ਪਾਲੀਆਂ ਵੀਆਂ ਦੱਸਦੀਆਂ ਨੇ, ਰਾਜੀ ਰੂਜੀ ਫੁੱਲ ਆ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਜੀ ਪਹਿਲੇ ਸੂਏ ਸੂਈ ਹੈ ਜੀ। ਇਹ ਕੱਲ ਰਾਤ ਨੂੰ ਸੂਈ ਸੀਗੀ ਜੀ।
ਠੀਕ ਆ।
ਹਾਂ।
ਬੱਚਾ ਕੀ ਦਿੱਤਾ?
ਬੱਚਾ ਜੀ ਇਹਨੇ ਵੱਛੀ ਦਿੱਤੀ ਹੈ।
ਵੱਛੀ ਚੰਗੀ ਆ ਨਾ, ਹੈ ਜਰਸੀ ਆ ਪਰ ਵੱਛੀ ਬੜੀ ਕੁਆਲਿਟੀ ਦੀ ਆ, ਫੇਸ ਚੰਗਾ, ਜਰਸੀ ਨਸਲ ਦੀ ਵੱਛੀ ਆ, ਨਾੜੂਆ ਨਾਲ, ਜੇਰ ਓਕੇ ਆ?
ਹਾਂਜੀ, ਵਧੀਆ ਕੰਪਲੀਟ ਹੈ ਜੀ।
ਠੀਕ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਛੋਟਾ ਕੰਨ, ਜਾਤ ਬਰੀਡ ਫੁੱਲ ਤੇ ਰੰਗ ਰੂਪ ਆ ਜਿਹੜਾ ਰਾਜੀ ਰੂਜੀ ਫੁੱਲ ਆ। ਕਿੰਨੇ ਬੌਲੇ ਤੇ ਸਟਾਰਟ ਆ ਹੁਣ?
ਇਹ ਵੀਰੇ 17-18 ਲੀਟਰ ਹੋਣੇ ਥੱਲੇ ਬੌਲਾ ਜੀ। ਕੱਲ ਦਾ ਚਾਰ ਡੰਗ ਚੋਇਆ ਜੀ ਅਸੀਂ।
ਠੀਕ ਆ।
ਤੇ 17-18 ਲੀਟਰ ਹੈਗਾ ਜੀ।
17-18 ਲੀਟਰ ਨੈਟ ਹੁਣ ਬੌਲਾ ਤਿਆਰ ਆ। ਹੋਰ ਕਿੰਨਾ ਕੁ ਦੇ ਦੂ?
ਦੁੱਧ ਇਹਦੀ ਮਾਂ 27-28 ਲੀਟਰ ਦਿੰਦੀ ਸੀ, ਇਹ 28-30 ਲੀਟਰ ਤੱਕ ਦੇ ਦੂਗੀ।
ਦੇ ਦੂਗੀ ਹਨਾ। ਚਵਾਈ ਕਿਵੇਂ ਆ?
ਚਵਾਈ ਵਧੀਆ ਜੀ, ਹੱਥੀਂ ਚੋਣ ਵਾਲਾ ਥਣ ਆ ਜੀ ਵਧੀਆ।
ਠੀਕ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਅਡਰ ਆ ਜਿਹੜਾ ਕਮਾਲ ਦਾ। ਬਾਕੀ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ, ਤਕਰੀਬਨ ਕੀ ਟਾਈਮ ਹੋ ਗਿਆ ਬਾਈ? ਟਾਈਮ ਦਿਖਾ ਦੇ ਮਾੜਾ ਜਿਹਾ।
ਟਾਈਮ
10:48 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਜਿਹੜੀ ਅਡਰ ਦੀ ਕੁਆਲਿਟੀ ਹੈ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਥਣ ਚਾਰੇ ਚੰਗੇ ਆ, ਵਿੱਥੀ ਤੇ ਆ ਲੈ, ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ। ਚਵਾਈ ਚੂਈ ਇੱਕ ਓਕੇ ਆ ਹਨਾ?
ਹਾਂਜੀ, ਇੱਕ ਨੰਬਰ ਆ ਜੀ, ਵਧੀਆ ਸਾਫ਼ ਧਾਰ ਆ ਜੀ।
ਫੇਸ ਬੜਾ ਤੇ ਸਾਫ਼ ਧਾਰ, ਠੰਡੀ ਸੀਲ ਆ, ਤੋਰਾ ਤਾਰਾ ਚੰਗਾ, ਬੱਚਾ ਵੱਛੀ, ਵੱਛੀ ਜਰਸੀ ਆ ਬੇਸ਼ੱਕ, ਪਰ ਵੱਛੀ ਹੈ ਕੁਆਲਿਟੀ ਵਾਲੀ ਆ।
ਕੀ ਮੁੱਲ ਰੱਖਿਆ ਫਿਰ ਇਹਦਾ?
ਮੁੱਲ ਇਹਦਾ ਜੀ 95,000 ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਕੋਈ ਗੱਲ ਨਹੀਂ।
ਜਮਾ ਜਾਇਜ਼ ਮੁੱਲ 95,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਣਾ। ਕੁਆਲਿਟੀ ਵੈੜ ਚ ਬਹੁਤ ਆ ਬਈ, ਬਰੀਕੀ ਬਰੂਕੀ ਚੰਗੀ ਆ, ਖੁਰਾਕ ਨਾਲ ਪਲੀ ਵੀ ਆ, ਦੱਸਦੀ ਆ, ਸਰੀਰ ਦਾ ਢਾਂਚਾ ਦੱਸਦਾ, ਕੁਆਲਿਟੀ ਬੋਲਦੀ ਆ। ਬਾਕੀ ਠੰਡੀ ਠੁੰਡੀ ਓਕੇ ਆ, ਲੇਵਾ ਲੂਵਾ ਚੰਗਾ ਗਾ ਤੇ ਠੰਡੀ ਸੀਲ ਪੂਰੀ ਆ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਸੂਈ ਸਵਾਈ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂੰਦੀ ਹੈ ਜੀ।
ਠੀਕ ਆ।
ਬਾਕੀ ਤੁਹਾਨੂੰ ਆਵੇ ਕੱਦ ਕਾਠ ਦਾ ਅੰਦਾਜ਼ਾ ਪੂਰਾ ਦੇਖ ਲਓ ਜੀ, ਵਧੀਆ ਵੱਡੇ ਕੱਦ
ਕੱਦ ਬਈ ਫੁੱਲ ਆ, ਫੁੱਲ ਕੱਦ ਆ, ਫੁੱਲ ਵੱਡੀ ਆ, ਪ੍ਰਿੰਟ ਬਹੁਤ ਚੰਗਾ। ਤੇ ਬਾਕੀ ਜਿਹੜਾ ਲੇਵਾ ਗਾ ਕਰਮ ਵਾਲੀ ਦਾ ਬਾਈ ਕਮਾਲ ਦਾ, ਬਣਾਵਟ ਆ ਜਿਹੜੀ ਫੁੱਲ ਕਮਾਲ ਆ। ਲੇਵਾ ਅੱਗੇ ਤੋਂ ਪਹਿਲਾਂ ਚੈੱਕ ਕਰੋ ਬਾਈ, ਲੈ ਅੱਗਿਓਂ ਬਈ ਧੁੰਨੀ ਕੋਲੋਂ ਲੇਵਾ ਜਿਹੜਾ ਸਟਾਰਟ ਹੁੰਦਾ, ਕੱਲਾ ਕੱਲਾ ਥਣ ਪੀੜੀ ਦੇ ਪਾਵੇ ਵਰਗੇ ਥਣ, ਜਿਵੇਂ ਬਈ ਮਿਣ ਕੇ ਥਣ ਲਾਇਆ ਹੁੰਦਾ ਨਾ, ਐਂ ਥਣ ਲੱਗਿਆ ਵਾ। ਤੇ ਸਾਈਜ਼ ਦੇ ਵਿੱਚ ਵੀ ਥਣ ਬਹੁਤ ਚੰਗਾ। ਪਿਛਾਂਹ ਤੋਂ ਅਡਰ ਦੀ ਕੁਆਲਿਟੀ ਚੈੱਕ ਕਰੋ, ਲੈ ਢਿੱਲਾਂ ਚੈੱਕ ਕਰ ਲਓ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ। ਕੀ ਰਿਕਾਰਡ ਦੱਸਿਆ ਸੀ ਮਾਂ ਦਾ?
ਯਾਰ ਰਿਕਾਰਡ ਹੈਗਾ ਜੀ 42 ਕਿਲੋ ਦਾ ਜੀ ਇਹਦੀ ਮਾਂ ਦਾ ਰਿਕਾਰਡ।
42 ਲੀਟਰ ਦਾ, ਠੀਕ ਆ, 42 ਲੀਟਰ ਦਾ ਰਿਕਾਰਡ। ਪਿੱਠ ਪੂੜਾ ਫੁੱਲ ਚੌੜਾ, ਪ੍ਰਿੰਟ ਚੰਗਾ, ਕੁਆਲਿਟੀ ਚੰਗੀ ਆ। ਫੇਸ ਦਿਖਾਉਂਦੇ ਆ, ਫੇਸ ਕਰਮ ਵਾਲੀ ਦਾ ਬੜਾ ਚੰਗਾ ਵੀ ਲਬੋਦੀ ਬਾਦੀ, ਪ੍ਰਿੰਟ ਪ੍ਰੁੰਟ, ਨਾਸਾਂ ਨੂਸਾਂ ਗੁਲਾਬੀ ਆ, ਬਣੂਗੀ ਬਹੁਤ। ਕਿੰਨੀ ਤਰੀਕ ਨੂੰ ਦਿਨ ਪੂਰੇ ਦੱਸੇ?
ਤੇ 25 ਤਰੀਕ ਨੂੰ ਦਿਨ ਪੂਰੇ।
25 ਨੂੰ। ਅੱਜ ਕਿੰਨੀ ਹੋ ਗਈ?
ਅੱਜ 20 ਤਰੀਕ ਹੈ।
ਅੱਜ 20 ਹੋ ਗਈ, ਠੀਕ ਆ। 5-7 ਦਿਨ ਲੈਂਦੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। 5 ਤੋਂ 7 ਦਿਨਾਂ ਦੀ ਬਾਈ ਕੱਚੀ ਆ। ਅਡਰ ਦਾ ਬਾਈ ਇਹਨੇ ਪੰਡਾਂ ਬੰਨ੍ਹ ਦੇਣੀਆਂ। ਅਡਰ ਉਡਰ ਦਾ ਬਾਈ ਭੁਲੇਖਾ ਨਾ ਰੱਖਿਓ, ਕਿਉਂਕਿ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਵੈੜ ਨੇ 5-7 ਦਿਨਾਂ ਨੂੰ ਬਾਈ ਕੋਸ ਦੀ ਕੋਸ ਤਿਆਰ ਹੋ ਕੇ ਬਣ ਜਾਣਾ। ਪ੍ਰਿੰਟ ਪ੍ਰੁੰਟ, ਕੱਦ ਵਿੱਡ, ਰੰਗ ਰੂਪ ਕਿਸੇ ਪਾਸਿਓਂ ਕੋਈ ਘਾਟ ਨਹੀਂ। ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਚਵਾਈ ਦੋਨੇ ਤਰ੍ਹਾਂ ਹੀ ਹੋ ਜੂਗੀ, ਚਾਹੇ ਮਸ਼ੀਨ ਤੇ ਕਰ ਲਿਓ ਚਾਹੇ ਹੱਥੀਂ ਕਰ ਲਿਓ। ਉਹ ਥਣ ਦਾ ਸਾਈਜ਼ ਬਹੁਤ ਚੰਗਾ ਤਿਆਰ ਕਰਦੀ ਹੁੰਦੀ ਹੈ। ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਇਹਦਾ ਜੀ 2 ਲੱਖ ਰੁਪਈਆ ਜੀ।
2 ਲੱਖ ਰੁਪਈਆ, ਮਾਣ ਤਾਣ ਹੋ ਜੂ ਬਾਈ?
ਹਾਂਜੀ ਵੀਰੇ, ਮਾਣ ਤਾਣ ਕਰਾਂਗੇ।
2 ਲੱਖ ਰੁਪਈਆ ਮੁੱਲ ਆ। ਵੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਆ, ਕਿਉਂ ਸਮੀ ਪਲੀ ਆ, ਲੇਵਾ ਲੂਵਾ ਫੁੱਲ ਆ, ਫੇਸ ਫੂਸ ਫੁੱਲ, ਕੱਦ ਦਾ ਕੋਈ ਛੋਟਾ ਨਹੀਂ, ਰੰਗ ਰੂਪ ਵੀ ਬਹੁਤ ਚੰਗਾ, ਬਿਊਟੀ ਪੱਖ ਵੀ, ਮਿਲਕ ਪੱਖ ਵੀ, ਚਾਰੇ ਪਾਸਿਓਂ ਬਾਈ ਵੈੜ ਜਿਹੜੀ ਓਕੇ ਆ ਗਈ। ਥਣ ਦਾ ਸਾਈਜ਼ ਚੈੱਕ ਕਰ ਲਓ, ਪੂਰਾ ਚੰਗਾ ਥਣ ਆ, ਮੁੱਠੀ ਵਾਲਾ ਥਣ ਆ ਬਾਈ। ਤੇ ਬਾਈ ਦੇ ਘਰ ਦੀਆਂ ਵਹਿੜਾਂ ਨੇ, ਕੋਈ ਵਪਾਰ ਦਾ ਕੰਮ ਨਹੀਂ। ਤੇ ਕਿਸੇ ਵੀਰ ਦੇ ਕੋਈ ਵੀ ਵਹਿੜ ਦੋਨਾਂ ਚੋਂ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।